ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਆ, ਆਸ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਟਿਚਿੰਗ ਸਟਾਈਲ ਦੇ ਕੇ ਵਰਕ ਦੇ ਨਾਲ ਜਾਂ ਫੈਬਰਿਕ ਦੇ ਨਾਲ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਪ੍ਰਿੰਟ ਆ। ਪ੍ਰਿੰਟ ਸੂਟਾਂ ਦੇ ਵਿੱਚ ਵੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਪ੍ਰਿੰਟ ਸੂਟ ਲੈ ਸਕਦੇ ਹੋ। ਆਪਣੇ ਕੋਲ ਬਰਬਰੀ ਦਾ, ਮਸਲੀਨ ਦਾ ਤੇ ਕਰੇਪ ਦੇ ਵਿੱਚ, ਜੋਰਜੱਟ ਦੇ ਵਿੱਚ, ਬਟਰ ਕਾਟਨ ਦੇ ਵਿੱਚ, ਹਨਾ, ਤੇ ਟਿਸਟਾ ਕਾਟਨ ਦੇ ਵਿੱਚ, ਜਿੱਦਾਂ ਦੇ ਵੀ ਤੁਸੀਂ ਚਾਹੋ ਆਪਣੇ ਕੋਲੋਂ, ਹਨਾ, ਪ੍ਰਿੰਟਡ ਦੁਪੱਟਿਆਂ ਦੇ ਨਾਲ ਸੂਟ ਲੈ ਸਕਦੇ ਹੋਗੇ ਤੇ ਪ੍ਰਿੰਟ ਵਾਲੇ ਆਪਣੇ ਵਿਦਆਊਟ ਦੁਪੱਟਾ ਸੂਟ ਵੀ ਤੁਸੀਂ ਖਰੀਦ ਸਕਦੇ ਹੋਗੇ। ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਵਧੀਆ ਸੂਟ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ ਪ੍ਰਿੰਟ ਵਾਲਾ, ਸਟਿਚਿੰਗ ਸਟਾਈਲ ਦੇ ਕੇ ਵੀ ਉਹਨੂੰ ਜਾਂ ਵਰਕ ਦੇ ਨਾਲ ਸਟਾਈਲ ਦੇ ਕੇ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਆਪਣਾ ਪ੍ਰਿੰਟ ਵਾਲਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਸਾਰੇ ਆਪਾਂ ਵਰਕ ਵਾਲੇ, ਸੌਰੀ, ਪ੍ਰਿੰਟ ਵਾਲੇ ਹੀ ਸੂਟ ਲੈ ਕੇ ਆਏ ਆਂਗੇ। ਪ੍ਰਿੰਟ ਵਾਲੇ ਵਿਦ ਦੁਪੱਟਾ ਸੂਟ ਆਪਣੇ ਕੋਲ ਹੈਗੇ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਕੋਲ ਸੂਟ ਨੇ ਦੁਪੱਟਿਆਂ ਵਾਲੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ ਤੇ ਉਹੀ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਲੈ ਸਕਦੇ ਹੋਗੇ। ਹਾਂਜੀ, ਦੇਖੋ ਹੁਣ ਆਪਣਾ ਪਹਿਲਾ ਸੂਟ ਆ ਜੋ ਅੱਜ ਦਾ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਪ੍ਰਿੰਟ ਵਾਲਾ ਸੂਟ ਹੈਗਾ ਆਪਣਾ। ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਹੀ ਦਿਖਾਵਾਂਗੇ ਤੁਹਾਨੂੰ। ਦੇਖੋ, ਇਹ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਫੈਬਰਿਕ ਆ ਤੇ ਇਦਾਂ ਦੇਖੋ ਇਹ ਪ੍ਰਿੰਟ ਵਾਲੀ ਸ਼ਰਟ ਹੈਗੀ ਤੇ ਸ਼ਰਟ ਦੇ ਨਾਲ ਆਪਾਂ ਘੇਰੇ ਦੇ ਉੱਪਰ ਵਰਕ ਕਰਵਾ ਲਿਆ ਤੇ ਇਹਦੀਆਂ ਬਾਹਾਂ ਦੇ ਉੱਪਰ ਵਰਕ ਕਰਵਾ ਲਿਆ। ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਹੈਗਾ। ਗਲੇ ਤੇ ਕੋਈ ਵਰਕ ਨਹੀਂ, ਗਲੇ ਨੂੰ ਆਪਾਂ ਸਟਿਚਿੰਗ ਨਾਲ ਸਟਾਈਲ ਦਿੱਤਾ, ਸਟਿਚਿੰਗ ਸਟਾਈਲ ਦਿੱਤਾ ਹੈਗਾ ਤੇ ਇਦਾਂ ਦੇਖੋ ਇਹਦੇ ਘੇਰੇ ਤੇ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ, ਕਿਉਂਕਿ ਦੇਖੋ ਇਹਦੀ ਪਲੇਨ ਬਾਟਮ ਸੀ, ਇਹਦੇ ਨਾਲ ਪਲੇਨ ਬਾਟਮ ਦਾ ਆਪਾਂ ਨੇ ਬਾਹਾਂ ਤੇ ਤੇ ਘੇਰੇ ਦੇ ਉੱਪਰ ਪੈਚ ਲਗਾ ਕੇ ਫਿਰ ਉਹ ਤੇ ਵਰਕ ਕੀਤਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜਿਹੜਾ ਇਹ ਤਿਆਰ ਹੋਇਆ ਹੈਗਾ। ਨਾਲ ਆਪਾਂ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ। ਸਾਰਾ ਦੇਖੋ ਟਾਈ ਡਾਈ ਕੀਤਾ ਹੋਇਆ ਦੁਪੱਟਾ ਆਪਣਾ, ਬਹੁਤ ਜ਼ਿਆਦਾ ਸੋਹਣੀ ਟਾਈ ਡਾਈ ਦੀ ਡਿਜ਼ਾਈਨਿੰਗ। ਤੁਸੀਂ ਜਿੱਦਾਂ ਦੀ ਕਹੋਗੇ ਆਪਾਂ ਤੁਹਾਨੂੰ ਉਦਾਂ ਦੀ ਕਰਵਾ ਕੇ ਦੇਵਾਂਗੇ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆ ਹੈਗਾ। ਨਾਲ ਪਲੇਨ ਬਾਟਮ ਤੇ ਟਾਈ ਡਾਈ ਕੀਤਾ ਹੋਇਆ ਦੁਪੱਟਾ ਕਮਲ ਚਨੂਨ ਦਾ ਤੇ ਬਰਬਰੀ ਦੀ ਆਪਣੀ ਫੈਬਰਿਕ ਆ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਇਦਾਂ ਹੀ ਸੂਟ ਤਿਆਰ ਹੋਇਆ ਹੈਗਾ। ਤੁਸੀਂ ਜਿਹੜੇ ਵੀ ਕਲਰ ਤੇ ਚਾਹੋ, ਜਿਹੜੀ ਫੈਬਰਿਕ ਤੇ ਚਾਹੋ, ਸੇਮ ਵਰਕ ਦੇ ਨਾਲ ਤਿਆਰ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਕਾਟਨ ਸਿਲਕ ਦੀ ਫੈਬਰਿਕ ਆ ਗਈ। ਕਾਟਨ ਸਿਲਕ ਦਾ ਪ੍ਰਿੰਟ ਸੂਟ ਹੈਗਾ ਆਪਣੇ ਕੋਲ ਇਹ ਤੇ ਨਾਲ ਇਹਦੇ ਪਲੇਨ ਬਾਟਮ ਆ ਗਈ ਇਦਾਂ ਬਲੈਕ ਕਲਰ ਦੀ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਵਰਕ ਕਰਵਾ ਕੇ ਹੋਰ ਇਸ ਤੋਂ ਵੀ ਜ਼ਿਆਦਾ ਸੋਹਣਾ ਬਣ ਗਿਆ ਇਹ। ਦੇਖੋ ਇਹਦੇ ਐਦਾਂ ਗਲੇ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ ਮਸ਼ੀਨ ਵਰਕ ਦੇ ਨਾਲ, ਗਲੇ ਦੇ ਉੱਪਰ ਵਰਕ ਹੋਇਆ ਹੈਗਾ ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਹੋਇਆ ਹੈਗਾ। ਇਹ ਵਾਲਾ ਇਹਦੀ ਬਾਜੂ ਤੇ ਵਰਕ ਆ ਗਿਆ ਤੇ ਐਦਾਂ ਇਹਦੇ ਦੇਖੋ ਬਲੈਕ ਕਲਰ ਦੀ ਬਾਟਮ ਆ ਤੇ ਬਾਟਮ ਦੀ ਮੂਹਰੀ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਕਾਟਨ ਸਿਲਕ ਦੀ ਇਹਦੀ ਫੈਬਰਿਕ ਆ ਗਈ। ਕਾਟਨ ਸਿਲਕ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਤੇ ਨਾਲ ਕਮਲ ਚਨੂਨ ਦਾ ਦੁਪੱਟਾ ਦੇਖੋ ਜੀ, ਟਾਈ ਡਾਈ ਕੀਤਾ ਹੋਇਆ ਕਮਲ ਚਨੂਨ ਦਾ ਦੁਪੱਟਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਰੈਡੀ ਹੋਇਆ ਹੈਗਾ। ਜੈਪੁਰੀ ਡਾਟਸ ਜੇ ਪਾ ਕੇ ਤੇ ਲੜਾਂ ਦੇ ਉੱਪਰ ਇਹਦਾ ਟਾਈ ਡਾਈ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਦੁਪੱਟਾ ਕਮਲ ਚਨੂਨ ਦਾ। ਦੁਪੱਟੇ ਦੀ ਚੋਇਸ ਤੁਹਾਡੀ ਆਪਣੀ, ਤੁਸੀਂ ਬਰਬਰੀ ਦਾ ਦੁਪੱਟਾ ਵੀ ਨਾਲ ਲੈ ਸਕਦੇ ਹੋਗੇ, ਪਿਓਰ ਸ਼ਿਫੋਨ ਦਾ ਵੀ ਲੈ ਸਕਦੇ ਹੋ, ਪਿਓਰ ਚਨੂਨ ਦਾ ਵੀ ਲੈ ਸਕਦੇ ਹੋ ਨਾ। ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਲੈ ਸਕਦੇ ਹੋ। ਦੇਖੋ ਇਹ ਆਪਾਂ ਨੇ ਕਮਲ ਚਨੂਨ ਦੇ ਦੁਪੱਟੇ ਤੇ ਤਿਆਰ ਕਰਵਾਇਆ ਹੈਗਾ, ਡਾਈ ਕਰਵਾਈ ਹੈਗੀ ਤੇ ਐਦਾਂ ਮਸ਼ੀਨ ਵਰਕ ਦੇ ਨਾਲ ਆਪਾਂ ਗਲੇ ਤੇ ਵਰਕ ਤੇ ਬਾਹਾਂ ਤੇ ਆ। ਤੁਸੀਂ ਨਾਲ ਘੇਰੇ ਵਗੈਰਾ ਦੇ ਵੀ ਐਡ ਕਰ ਸਕਦੇ ਹੋਗੇ। ਜਿਹਨੂੰ ਬਾਟਮ ਦਾ ਨਹੀਂ ਵਰਕ ਪਸੰਦ ਹੈਗਾ, ਆਪਣਾ ਸਕਿਪ ਕਰ ਸਕਦੇ ਹੋ। ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਰਹੂਗੀ, ਜਿਹੜੀ ਫੈਬਰਿਕ ਤੁਹਾਨੂੰ ਜ਼ਿਆਦਾ ਪਸੰਦ ਆ ਉਸੇ ਫੈਬਰਿਕ ਦਾ ਤੁਸੀਂ ਪ੍ਰਿੰਟ ਲੈ ਕੇ ਉਸੇ ਤੇ ਆਪਣਾ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਕਾਟਨ ਸਿਲਕ ਦੀ ਫੈਬਰਿਕ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਆਪਣਾ ਇਹ। ਤੇ ਦੇਖੋ, ਇਹ ਆਪਣਾ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਜਿਹੜੀ ਫੈਬਰਿਕ ਹੈ ਇਹਦੀ ਪ੍ਰਿੰਟ ਦੀ, ਇਹ ਕਾਟਨ ਸਿਲਕ ਹੈਗੀ। ਕਾਟਨ ਸਿਲਕ ਤੇ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਕਾਟਨ ਸਿਲਕ ਦੀ, ਕਾਟਨ ਸਿਲਕ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਆ ਗਰਮੀਆਂ ਵਿੱਚ ਵੀਅਰ ਕਰਨ ਵਾਲਾ ਤੇ ਬਹੁਤ ਹੀ ਜ਼ਿਆਦਾ ਸੌਫਟ ਆ। ਬਟ ਲਾਈਨਿੰਗ ਜ਼ਰੂਰ ਲੱਗੂ, ਕਿਉਂਕਿ ਲਾਈਨਿੰਗ ਤਾਂ ਬਹੁਤ ਜ਼ਿਆਦਾ ਭੈਣਾਂ ਦੀ ਉਹ ਹੁੰਦੀ ਹੈ ਕਿ ਵੀ ਲਾਈਨਿੰਗ ਲੱਗੂਗੀ ਜਾਂ ਨਾ ਲੱਗੂ। ਗਰਮੀਆਂ ਵਾਲੇ ਸੂਟਾਂ ਦਾ ਚਲੋ ਆਪਾਂ ਨੂੰ ਹੁੰਦਾ ਵੀ ਹੈ ਵੀ ਲਾਈਨਿੰਗ ਵਿਦਆਊਟ ਲਾਈਨਿੰਗ ਸਟਿਚ ਹੋਣ, ਬਟ ਜਿਹੜੇ ਵਧੀਆ ਬ੍ਰਾਂਡਡ ਸੂਟ ਨੇਗੇ ਉਹਨਾਂ ਦੇ ਆਪਣੀ ਲਾਈਨਿੰਗ ਜ਼ਰੂਰ ਲੱਗੂਗੀ, ਉਹਨਾਂ ਦੇ ਆਪਾਂ ਲਾਈਨਿੰਗ ਨਾਲ ਹੀ ਸਟਿਚ ਹੋਣਗੇ। ਦੇਖੋ ਇਹ ਆਪਣਾ ਸ਼ਰਟ ਦੇ ਉੱਪਰ ਵਰਕ ਹੈਗਾ। ਭਾਵੇਂ ਇਹਦੇ ਵਿੱਚ ਦੇਖੋ ਕੋਈ ਮੈਰੂਨ ਕਲਰ ਨਹੀਂ ਸੀ ਹੈਗਾ, ਬਟ ਆਪਾਂ ਇਹਦੇ ਨਾਲ ਮਹਿਰੂਨ ਕਲਰ ਦਾ ਕੰਬੀਨੇਸ਼ਨ ਕਰਕੇ ਤੇ ਇਹਨੂੰ ਦੇਖੋ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈਗੀ ਮਹਿਰੂਨ ਕਲਰ ਦੇ ਨਾਲ ਸਾਰੇ ਨਾਲ, ਕਿਉਂਕਿ ਇਹਦੇ ਨਾਲ ਜੱਚਦਾ ਸੀਗਾ। ਦੇਖੋ ਥ੍ਰੈਡ ਆ ਜਿਹੜਾ ਮਹਿਰੂਨ ਪਾ ਕੇ ਵਧੀਆ ਡਿਜ਼ਾਈਨ ਦੇ ਨਾਲ ਆਪਾਂ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਕਰਵਾਇਆ ਹੈਗਾ। ਕੱਟ ਵਰਕ ਆ ਗਿਆ ਇਹਦੇ ਚਾਕਾਂ ਘੇਰੇ ਦੇ ਉੱਪਰ, ਕੱਟ ਵਰਕ ਆ ਗਿਆ ਤੇ ਵਿੱਚ ਇਹਦੇ ਫੁੱਲ ਆ ਗਏ ਇਦਾਂ, ਤੇ ਇਦਾਂ ਦੀ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ ਇੱਕ ਇੱਕ ਫੁੱਲ ਇਦਾਂ ਬਾਜੂ ਦੇ ਉੱਪਰ ਪਿਆ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਵਧੀਆ ਡਿਜ਼ਾਈਨ ਦੇ ਨਾਲ ਜਿਹੜਾ ਸੂਟ ਆ ਉਹ ਤਿਆਰ ਹੋਇਆ ਹੈਗਾ। ਬਾਟਮ ਤੇ ਇਹਦੇ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਬਾਟਮ ਦੇਖੋ ਐਦਾਂ ਇਹਦੇ ਨਾਲ ਪਲੇਨ ਹੀ ਹੈਗੀ, ਕਿਉਂਕਿ ਇਹ ਕਸਟਮਰ ਨੂੰ ਨਹੀਂ ਪਸੰਦ ਸੀ ਬਾਟਮ ਦਾ ਵਰਕ। ਅਗਰ ਤੁਸੀਂ ਚਾਹੋ ਤਾਂ ਇਹ ਕੱਟ ਵਰਕ ਦੇ ਨਾਲ ਉੱਪਰ ਫਲਾਰ ਪਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ ਬਾਟਮ ਦਾ ਵਰਕ ਵੀ, ਅਗਰ ਤੁਸੀਂ ਕਰਵਾਉਣਾ ਹੈਗਾ। ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ ਤੇ ਐਦਾਂ ਦੇਖੋ ਇਹ ਟਾਈ ਡਾਈ ਹੋਇਆ ਹੋਇਆ ਹੈਗਾ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਤੁਸੀਂ ਚਾਹੋ ਤਾਂ ਇਹ ਵਾਲਾ ਵਰਕ ਜਿਹੜੇ ਫੈਬਰਿਕ ਤੇ ਤੁਹਾਨੂੰ ਪਸੰਦ ਹੈਗਾ ਉਸੇ ਤੇ ਆਪਣਾ ਕਰਵਾ ਕੇ ਲੈ ਸਕਦੇ ਹੋ। ਇਹ ਪਲੇਨ ਦੇ ਉੱਪਰ ਵੀ ਬਹੁਤ ਸੋਹਣਾ ਲੱਗੂਗਾ। ਇਹ ਐਦਾਂ ਹੀ ਨਹੀਂ ਹੈਗਾ ਵੀ ਇਹ ਵਾਲਾ ਵਰਕ ਇਕੱਲੇ ਪ੍ਰਿੰਟ ਦੇ ਉੱਪਰ ਸੋਹਣਾ, ਪ੍ਰਿੰਟ ਦੇ ਉੱਪਰ ਤਾਂ ਚਲੋ ਆਪਾਂ ਡਿਫਰੈਂਟ ਡਿਜ਼ਾਈਨਰ ਜਾਂ ਸੂਟ ਬਣ ਜਾਂਦੇ ਜੇ ਆਪਾਂ ਪ੍ਰਿੰਟ ਦੇ ਉੱਪਰ ਕਰਵਾਉਣੇ ਹੈਗੇ। ਇਹ ਪਲੇਨ ਦੇ ਉੱਪਰ ਵੀ ਇਹ ਵਾਲਾ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਡਿਟੇਲ ਸਾਨੂੰ ਭੇਜ ਕੇ ਜਿਹੜੇ ਪ੍ਰਿੰਟ ਤੇ ਤੁਸੀਂ ਕਰਵਾਉਣਾ, ਫੈਬਰਿਕ ਤੇ ਕਰਵਾਉਣਾ ਗਾ, ਤੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜੀ ਇਹ ਵਾਲੀ ਫੈਬਰਿਕ ਹੈਗੀ, ਇਹ ਆਪਣੀ ਮਲ ਕਾਟਨ ਦੀ ਫੈਬਰਿਕ ਹੈਗੀ। ਮਲ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਸੂਟ। ਦੇਖੋ ਇੱਦਾਂ, ਤੇ ਇਹਦੇ ਆਪਾਂ ਨੇ ਵਰਕ ਕਰਵਾਇਆ ਹੈਗਾ ਘੇਰੇ ਦੇ ਉੱਪਰ ਤੇ ਇੱਦਾਂ ਇਹਦੀ ਬਾਜੂ ਦੇ ਉੱਪਰ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆਇਆ ਤੇ ਬਾਂਹ ਦੇ ਉੱਪਰ ਵਰਕ ਹੈਗਾ। ਤੇ ਕਿਉਂਕਿ ਇਹਦੇ ਨਾਲ ਆਪਾਂ ਦੇਖੋ ਪਲੇਨ ਬਾਟਮ ਸੀਗੀ, ਇੱਦਾਂ ਬਾਟਮ ਨਾਲ ਦਾ ਪੈਚ ਲਾ ਕੇ ਬਾਹਾਂ ਦੇ ਉੱਪਰ ਵਰਕ ਹੋਇਆ, ਬਾਟਮ ਨਾਲ ਦਾ ਹੀ ਪੈਚ ਲਾ ਕੇ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ ਸੂਟ ਆਪਣਾ ਤਿਆਰ ਹੋਇਆ ਤੇ ਨੈਕ ਨੂੰ ਆਪਾਂ ਇਹਦਾ ਪੋਟਲੀ ਬਟਨ ਵਗੈਰਾ ਨਾਲ ਤੇ ਸਾਰੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਦਿੱਤੀ ਹੈਗੀ। ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਆਪਣਾ ਤਿਆਰ ਹੈਗਾ, ਦੇਖੋ ਐਦਾਂ ਟਾਈ ਡਾਈ ਹੋਇਆ ਹੈਗਾ ਸਾਰਾ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਹੋਇਆ। ਕਮਲ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਸੈਮੀ ਚਨੂਨ, ਸੈਮੀ ਔਰਗੈਂਜਾ, ਬਰਬਰੀ ਦਾ ਜੋ ਵੀ ਤੁਸੀਂ ਚਾਹੋ ਤੁਸੀਂ ਆਪਣਾ ਉਹ ਕਰਵਾ ਕੇ ਲੈ ਸਕਦੇ ਹੋ। ਮਲ ਕਾਟਨ ਦੀ ਫੈਬਰਿਕ ਦੀ ਆਪਣੀ ਸੂਟ ਹੈਗਾ ਤੇ ਨਾਲ ਆਪਣੇ ਦੁਪੱਟਾ ਕਮਲ ਚਨੂਨ ਦਾ। ਬਾਕੀ ਫੈਬਰਿਕ ਜਿਹੜੀ ਤੁਹਾਨੂੰ ਪਸੰਦ ਹੋਈ ਉਸੇ ਤੁਸੀਂ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਸੂਟ ਆਪਣੇ ਕ੍ਰਸ਼ ਕਾਟਨ ਦਾ ਹੈਗਾ। ਕ੍ਰਸ਼ ਕਾਟਨ ਦੀ ਫੈਬਰਿਕ ਹੈਗੀ ਆਪਣੀ, ਸ਼ਰਟ ਕ੍ਰਸ਼ ਕਾਟਨ ਦੀ ਦਾ ਮੈਚਿੰਗ ਸੂਟ ਹੈਗਾ ਆਪਣਾ ਇਹ। ਇਹ ਤੇ ਵੀ ਆਪਾਂ ਨੇ ਵਰਕ ਕਰਵਾਇਆ ਗਿਆ। ਇਹਦੇ ਬਾਹਾਂ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਦੇਖੋ ਬਾਹਾਂ ਦੇ ਉੱਪਰ ਆ ਗਿਆ ਤੇ ਇੱਧਰ ਦੇਖੋ ਇਹਦੀ ਸਲਵਾਰ ਦੇ ਉੱਪਰ ਆ ਗਿਆ, ਆਹ ਵਾਲਾ ਸਲਵਾਰ ਤੇ ਵਰਕ ਆ ਗਿਆ। ਤੁਸੀਂ ਨਾਲ ਆਪਣਾ ਘੇਰੇ ਵਗੈਰਾ ਦਾ ਐਡ ਕਰਵਾਉਣਾ ਉੱਦਾਂ ਵੀ ਕਰਵਾ ਸਕਦੇ ਹੋਗੇ। ਇਹਦਾ ਬਾਹਾਂ ਦਾ ਤੇ ਸਲਵਾਰ ਦਾ ਵਰਕ ਆ ਗਿਆ। ਨਾਲ ਦੇਖੋ ਸੁਪਰ ਨੈਟ, ਸੌਰੀ, ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਸਾਰਾ ਐਦਾਂ ਟਾਈ ਡਾਈ ਕਰਵਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਟਾਈ ਡਾਈ ਕਰਵਾਇਆ ਹੈਗਾ। ਤੁਸੀਂ ਆਪਣਾ ਸੈਮੀ ਚਨੂਨ ਦਾ ਹਨਾ, ਪਿਓਰ ਔਰਗੈਂਜਾ ਦਾ, ਜਿਵੇਂ ਤੁਹਾਨੂੰ ਪਸੰਦ ਉਹ ਵੀ ਕਰਵਾ ਸਕਦੇ। ਇਹ ਪੈਚ ਦੇਖੋ ਆਪਣਾ ਬਾਂਹ ਤੇ ਲੱਗਿਆ ਹੋਇਆ ਹੈਗਾ ਸਲਵਾਰ ਨਾਲ ਦਾ ਤੇ ਸਲਵਾਰ ਦੇ ਉੱਪਰ ਵਰਕ ਹੋਇਆ ਹੈਗਾ। ਤੁਸੀਂ ਆਪਣਾ ਘੇਰੇ ਵਗੈਰਾ ਵਾਲਾ ਵਰਕ ਵੀ ਕਰਵਾ ਸਕਦੇ ਹੋਗੇ ਤੇ ਜਿਵੇਂ ਤੁਹਾਨੂੰ ਪਸੰਦ ਆ, ਬਾਟਮ ਤੇ ਨਹੀਂ ਪਸੰਦ ਕਰਦੇ ਤਾਂ ਆਪਣਾ ਬਾਟਮ ਵਾਲਾ ਵਰਕ ਤੁਸੀਂ ਕੱਟ ਕਰਵਾ ਸਕਦੇ ਹੋ। ਇਹ ਆਪਣੀ ਕ੍ਰਸ਼ ਕਾਟਨ ਦੀ ਫੈਬਰਿਕ ਆ। ਤੁਸੀਂ ਬਟਰ ਕਾਟਨ 'ਚ, ਮਸਲੀਨ 'ਚ, ਪਿਓਰ ਮਸਲੀਨ 'ਚ ਹਨਾ, ਕਰੇਪ 'ਚ, ਜਾਰਜੱਟ 'ਚ, ਜੇ ਕਾਫੀ ਸਾਰੇ ਫੈਬਰਿਕ ਆਪਣੇ ਕੋਲੇ ਪ੍ਰਿੰਟ ਵਾਲੇ ਨੇਗੇ। ਜਿਹੜਾ ਵੀ ਪ੍ਰਿੰਟ ਤੁਹਾਨੂੰ ਕੋਈ ਫੈਬਰਿਕ ਪਸੰਦ ਹੈਗਾ, ਤੁਸੀਂ ਉਸ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ ਕ੍ਰਸ਼ ਕਾਟਨ ਦਾ ਹੀ ਸੂਟ ਹੈਗਾ। ਇਹਦੇ ਵੀ ਆਪਾਂ ਨੇ ਪੈਚ ਵਰਕ ਕਰਵਾਇਆ ਹੈਗਾ। ਦੇਖੋ ਸ਼ਰਟ ਦੇ ਉੱਪਰ ਦੇਖੋ, ਇਹ ਪੈਚ ਵਰਕ ਵਾਲਾ ਸੂਟ ਹੈਗਾ, ਕ੍ਰਸ਼ ਕਾਟਨ ਦੀ ਇਹਦੀ ਫੈਬਰਿਕ ਆ ਤੇ ਸਲਵਾਰ ਨਾਲ ਦੇਖੋ ਪੈਚ ਕੱਟ ਕੇ ਆਪਾਂ ਇੱਦਾਂ ਦੇ ਕਾਰਨਰ ਦੇ ਉੱਪਰ ਵਰਕ ਕਰਵਾਤਾ ਇੱਦਾਂ, ਮਤਲਬ ਚਾਕਾਂ ਦੇ ਘੇਰੇ ਦੇ ਕਾਰਨਰ ਦੇ ਉੱਪਰ ਵਰਕ ਕਰਵਾਤਾ। ਤੇ ਇਹਦੀਆਂ ਆਪਾਂ ਨੂੰ ਬਾਹਾਂ ਦੇ ਉੱਪਰ ਵਰਕ ਮਿਲ ਜੂਗਾ। ਆਹ ਵਾਲਾ ਬਾਹਾਂ ਦੇ ਉੱਪਰ ਵਰਕ ਹੈਗਾ ਤੇ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਸਾਰਾ ਟਾਈ ਡਾਈ ਹੋਇਆ ਹੈਗਾ। ਤੁਹਾਨੂੰ ਜਿਹੜਾ ਜੋ ਵੀ ਜਿਵੇਂ ਪਸੰਦ ਹੋਇਆ ਹਨਾ ਦੁਪੱਟਾ, ਫੈਬਰਿਕ, ਉਸੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ ਤਿਆਰ ਕਰਵਾ ਕੇ ਜਿਹੜਾ ਤੁਸੀਂ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਹਾਂਗੇ। ਵਿਦ ਦੁਪੱਟਾ ਤੁਹਾਨੂੰ ਸੂਟ ਦਿਖਾਏ ਸੀਗੇ। ਬਹੁਤ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਸੂਟ ਨੇਗੇ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੂੰ ਨਹੀਂ ਪਸੰਦ ਆਏ ਹੋਣਗੇ ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਉਹੀ ਆਪਣਾ ਹਨਾ ਸਾਡੇ ਤੋਂ ਖਰੀਦ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਭੇਜ ਭੇਜ ਕੇ ਆਪਣਾ ਹੀ ਸੂਟ ਜਿਹੜਾ ਆਰਡਰ ਕਰਵਾ ਸਕਦੇ ਹੋਗੇ। ਤੇ ਸਾਡਾ ਜਿਹੜਾ ਸਕਰੀਨ ਦੇ ਉੱਪਰ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।